ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਸੀਂ ਸਾਰੇ ਜਣੇ ਦੇਖ ਰਹੇ ਹੋ HKTN channel, ਦੇਸ਼ ਵਿਦੇਸ਼ 'ਚ ਤੁਹਾਡਾ ਸਾਰਿਆਂ ਦਾ ਹਾਰਦਿਕ ਸਵਾਗਤ। ਇਸ ਟਾਈਮ ਆਪਾਂ ਜਨਤਾ ਦਲ ਦੀ ਪਾਰਟੀ ਦੇ ਵਿੱਚ ਇੱਕ ਸ਼ਾਮਲ ਹੋਏ ਆ। ਪਹਿਲਾਂ ਤਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਰੇ ਮੇਰੇ ਪੰਜਾਬ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਾਂ ਕਿ ਜਨਤਾ ਦਲ ਯੂਨਾਈਟਿਡ, ਜਿਹੜੇ ਨਿਤਿਸ਼ ਕੁਮਾਰ ਜੀ ਸੀਐਮ, ਜੋ ਕਿ 10 ਸਾਲ ਲਗਾਤਾਰ ਰਹੇ ਨੇ, ਤੇ ਮੇਰੇ ਬ੍ਰਦਰ ਜੋ ਕਿ ਬੈਨੀਪਾਲ ਜੀ ਇਹਦੇ ਨਾਲ ਜੁੜੇ ਹੋਏ ਨੇ, ਤੇ ਮੈਨੂੰ ਇਹਨਾਂ ਨੇ ਬੁੱਕਸ ਦਿੱਤੀਆਂ ਨਿਤਿਸ਼ ਕੁਮਾਰ ਜੀ ਦੀਆਂ ਕਿ ਤੁਸੀਂ ਪੜ੍ਹੋ, ਉਹਨਾਂ ਦੀ ਸਟੱਡੀ ਕਰੋ, ਵਿਜ਼ਨ ਲਓ। ਤੇ then I came to the conclusion ਕਿ ਜਿਹੜੇ 10 ਸਾਲ ਸੀਐਮ ਲਗਾਤਾਰ ਰਹੇ ਨੇ, ਕੁਛ ਤੇ ਹੈ। Then I started reading his books about Nitish Kumar ji, ਤੇ ਫਿਰ ਮੈਂ ਇਹ ਵੇਖਿਆ ਕਿ ਯਾਰ ਨਹੀਂ, ਕਿ ਇਹ he is a very progressive person. ਇਹ ਨਾ ਜਾਤ ਦੇਖਦੇ ਨੇ, ਨਾ ਕੋਈ ਕਾਸਟ, ਨਾ ਰਿਲੀਜਨ। ਇਹਨਾਂ ਦਾ ਸਿਰਫ ਇੱਕੋ ਡਾਇਰੈਕਸ਼ਨ ਹੈ ਕਿ ਮੈਂ ਪ੍ਰੋਗਰੈਸ ਕਰਨੀ ਹੈ ਬਿਹਾਰ ਦੀ। ਸੋ ਮੈਨੂੰ ਬਹੁਤ ਇਹ ਚੀਜ਼ ਮੇਰੇ ਅੰਦਰ, ਮਤਲਬ ਮੇਨ ਚੀਜ਼ ਜਿਹੜੀ ਯੂਨਾਈਟਿਡ ਕੀਤਾ ਮੈਂ ਜਨਤਾ ਦਲ ਜੁਆਇਨ, ਉਹ ਸਿਰਫ ਇਸ ਕਰਕੇ ਕੀਤਾ ਕਿ ਇਹਨਾਂ ਨੇ ਨਾ ਧਰਮ ਦੇਖਦੇ ਨੇ, ਨਾ ਜਾਤ ਦੇਖਦੇ ਨੇ, ਇਹ ਇੰਡੀਵਿਜੂਅਲ ਦੇਖਦੇ ਨੇ ਤੇ ਪ੍ਰੋਗਰੈਸ ਦੇਖਦੇ ਨੇ ਆਪਣੇ ਬਿਹਾਰ ਸਟੇਟ ਦੀ। ਸੋ ਇਸ ਵਾਸਤੇ ਮੈਂ ਅੱਜ ਇਹ ਯੂਨਾਈਟਿਡ ਜਨਤਾ ਦਲ ਜੁਆਇਨ ਕੀਤੀ ਹੈ, ਕਿਉਂਕਿ ਸਾਡੇ ਪੰਜਾਬ ਦੇ ਵਿੱਚ ਜੋ ਆਪਾਂ ਰੋਜ਼ ਅਖਬਾਰ ਤੁਸੀਂ ਵੀ ਸਾਰੇ ਦੇਖਦੇ ਹੋ, ਪੜ੍ਹਦੇ ਹੋ, ਟੀਵੀ 'ਚ ਦੇਖਦੇ ਹੋ, ਜਾਤ ਪਾਤ ਧਰਮ ਬਸ ਇਹੀਓ ਚੱਲੀ ਜਾ ਰਿਹਾ। ਆਪਾਂ ਨੂੰ ਇਸ ਤੋਂ ਉੱਤੇ ਉੱਠ ਕੇ ਉਤਲੇ ਲੈਵਲ ਤੇ ਪ੍ਰੋਗਰੈਸ ਕਰਨੀ ਚਾਹੀਦੀ ਹੈ, ਜਿੱਦਾਂ ਨਿਤਿਸ਼ ਕੁਮਾਰ ਜੀ ਨੇ ਕੀਤੀ ਹੈ। ਤੇ ਮੈਂ ਵਾਅਦਾ ਕਰਦਾ ਤੁਹਾਡੇ ਨਾਲ ਕਿ ਜਿੰਨਾ ਚਿਰ ਮੇਰੇ 'ਚ ਜਾਨ 'ਚ ਜਾਨ ਹੈ, ਮੈਂ ਪੰਜਾਬ ਨੂੰ ਜਿੰਨਾ ਵੱਧ ਤੋਂ ਵੱਧ ਉੱਤੇ ਲਿਜਾ ਸਕਾਂਗਾ, ਮੈਂ ਲਿਜਾਵਾਂਗਾ। ਮੈਨੂੰ ਆਸ਼ੀਰਵਾਦ ਚਾਹੀਦਾ ਸਾਡੇ ਆਨਰੇਬਲ ਨਿਤਿਸ਼ ਕੁਮਾਰ ਜੀ ਦਾ, ਮੇਰੇ ਭਾਈ ਸਾਹਿਬ ਬੈਨੀਪਾਲ ਜੀ ਦਾ, ਤੇ ਉਮੀਦ ਕਰਦਾ ਕਿ ਮੈਂ ਇਹਨਾਂ ਆਪਣੇ ਜੋ ਸ਼ਬਦ ਬੋਲੇ ਨੇ, ਇਹਨਾਂ ਦੇ ਖਰਾ ਉਤਰਾਂ ਤੇ ਵਾਹਿਗੁਰੂ ਦੀ ਕਿਰਪਾ ਰਹੇ ਤੇ ਪੰਜਾਬ ਚੜ੍ਹਦੀਆਂ ਕਲਾ ਚ ਰਹੇ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਰ ਬੈਨੀਪਾਲ ਸਰ ਜੀ, ਆਪਾਂ ਗੱਲ ਕਰੀਏ, ਤੁਸੀਂ ਨਿਤਿਸ਼ ਕੁਮਾਰ ਦੇ ਪਾਰਟੀ ਵਿੱਚ ਕਾਫੀ ਟਾਈਮ ਤੋਂ ਸ਼ਾਮਲ ਵੀ ਹੋ ਤੇ ਇੱਕ ਇੱਥੇ ਪੰਜਾਬ ਦੇ ਤੁਸੀਂ ਪ੍ਰਧਾਨ ਵੀ ਹੋ। ਕੀ ਆਪਾਂ ਗੱਲ ਕਰੀਏ, ਤੁਸੀਂ ਇਸ ਟਾਈਮ ਇੱਕ ਪਾਰਟੀ ਦੇ ਵਿੱਚ ਜੁਆਇਨ ਕਰਾਇਆ ਤੇ ਕੀ ਸੋਚ ਕੇ ਇਹਨਾਂ ਨੂੰ ਜੁਆਇਨ ਕਰਾਇਆ, ਕੀ ਇਹਨਾਂ ਦਾ ਪੂਰਾ ਬਾਇਓਡਾਟਾ ਲਿਆ ਗਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੁਸੀਂ ਸਵਾਲ ਪੁੱਛਿਆ, ਮੈਂ ਪਹਿਲਾਂ ਜਿਹੜੇ ਆਪਣੇ ਸਾਥੀ ਜਿਨ੍ਹਾਂ ਨੇ ਅੱਜ ਜੁਆਇਨ ਕੀਤਾ ਜਨਤਾ ਦਲ ਯੂਨਾਈਟਿਡ, ਇਹਨਾਂ ਦਾ ਮਾੜਾ ਜਿਹਾ ਮੈਂ ਤੁਹਾਨੂੰ ਬੈਕਗ੍ਰਾਉਂਡ ਦੱਸਦਾ। ਮੇਰੇ ਵੀਰ ਭਾਈ ਇਹ, ਇਹਨਾਂ ਦਾ ਨਾਮ ਗੁਰਪਾਲ ਸਿੰਘ ਹੁੰਦਲ ਤੇ ਪੰਜਾਬ ਸਰਕਾਰ 'ਚ ਉੱਚ ਅਹੁਦੇ ਤੇ ਕਲਾਸ 1 ਆਫੀਸਰ ਹੈਲਥ ਦੇ ਵਿੱਚ ਇਹਨਾਂ ਨੇ VRS ਲੈ ਕੇ, ਇਹਨਾਂ ਦੇ ਦਿਲ 'ਚ ਪੰਜਾਬ ਲਈ ਬਹੁਤ ਦਰਦ ਸੀ, ਇਹਨਾਂ ਨੇ VRS ਲੈ ਕੇ ਜਨਤਾ ਦਲ ਪਾਰਟੀ ਯੂਨਾਈਟਿਡ ਜੁਆਇਨ ਕੀਤੀ ਹੈ ਤੇ ਅੱਜ ਇਹਨਾਂ ਨੇ ਜੁਆਇਨ ਕੀਤੀ ਹੈ। ਮੈਨੂੰ ਬਹੁਤ ਖੁਸ਼ੀ ਹੈ ਤੇ ਬਹੁਤ ਵਧਾਈ ਦਿੰਦਾ ਹੁੰਦਲ ਸਾਹਿਬ ਨੂੰ ਕਿ ਇਸ ਜਨਤਾ ਦਲ ਯੂਨਾਈਟਿਡ ਪੰਜਾਬ ਦੇ ਪਰਿਵਾਰ 'ਚ ਅੱਜ ਸ਼ਾਮਿਲ ਹੋਏ ਨੇ। ਇਹਨਾਂ ਨੂੰ ਜੀ ਆਇਆਂ ਨੂੰ। ਤੇ ਮੈਂ ਕਾਫੀ ਸਾਲ ਤੋਂ ਇਹਨਾਂ ਨੂੰ ਕੰਮ ਕਰਦੇ ਦੇਖ ਰਿਹਾ ਤੇ ਬਹੁਤ ਹੋਣਹਾਰ ਨੇ ਤੇ ਮੈਨੂੰ ਬਹੁਤ ਉਮੀਦ ਹੈ ਕਿ ਪਾਰਟੀ ਲਈ ਬਹੁਤ ਵੱਧ ਚੜ੍ਹ ਕੇ ਕੰਮ ਕਰਨਗੇ, ਪਾਰਟੀ ਨੂੰ ਅੱਗੇ ਲਿਆਉਣਗੇ, ਪਾਰਟੀ ਦੀ ਨੀਤੀਆਂ ਨੂੰ ਅੱਗੇ ਲੈ ਕੇ ਆਉਣਗੇ ਪੰਜਾਬ ਦੇ ਵਿੱਚ।
ਤੇ ਆਪਾਂ ਗੱਲ ਕਰੀਏ 2027 ਲਈ ਤੁਸੀਂ ਪੂਰੀ ਤਿਆਰੀ ਹੈ ਆਪਣੀ?
ਬਿਲਕੁਲ ਜੀ, 2027 ਵਾਸਤੇ ਅਸੀਂ ਪੂਰੇ 117 ਹਲਕਿਆਂ 'ਚ ਆਪਣੇ ਕੈਂਡੀਡੇਟ ਉਤਾਰਾਂਗੇ ਤੇ ਉਹਦੇ ਲਈ ਪੂਰੇ ਵੱਧ ਚੜ੍ਹ ਕੇ ਤਿਆਰੀ ਚੱਲ ਰਹੀ ਹੈ। ਹਾਂਜੀ, ਤੇ ਹਰੇਕ ਹਲਕੇ 'ਚ ਅਸੀਂ ਕੰਮ ਕਰ ਰਹੇ ਹਾਂ।
ਤੇ ਤੁਸੀਂ ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਦੇਖੋ, ਪੰਜਾਬ ਵਾਸੀਆਂ ਲਈ ਮੈਂ ਜਿਹੜੀ ਆਪਣੀ ਇੰਸਪੀਰੇਸ਼ਨ ਲੈਂਦਾ, ਆਪਣੇ ਲੀਡਰ ਤੋਂ ਲੈਂਦਾ, ਜਿਹੜੇ ਸਾਡੇ ਬਿਹਾਰ ਰਾਜ ਦੇ ਮੁੱਖ ਮੰਤਰੀ ਵੀ ਨੇ, 10 ਵਾਰ ਮੁੱਖ ਮੰਤਰੀ ਰਹਿ ਚੁੱਕੇ ਨੇ ਬਿਹਾਰ ਰਾਜ ਦੇ ਲਗਾਤਾਰ, ਤੇ ਸਾਡੇ ਪਾਰਟੀ ਦੇ ਨੈਸ਼ਨਲ ਪ੍ਰਧਾਨ ਜਾਂ ਸਾਡੇ ਲੀਡਰ ਨੇ। ਮੈਂ ਉਹਨਾਂ ਤੋਂ ਇੰਸਪੀਰੇਸ਼ਨ ਲੈਂਦਾ ਕਿ ਜਿਹੜਾ ਉਹ ਬਿਹਾਰ ਰਾਜ ਹੈਗਾ, ਜਿੱਥੇ ਦੇ ਉਹ ਮੁੱਖ ਮੰਤਰੀ ਨੇ, ਜਿਹੜੇ 10 ਸਾਲ ਉਹਨਾਂ 10 ਵਾਰੀ ਉਹਨਾਂ ਨੇ ਮੁੱਖ ਮੰਤਰੀ ਦੇ ਤੌਰ 'ਤੇ ਉੱਥੇ ਸੇਵਾ ਕੀਤੀ ਹੈ, ਉਹ ਇੱਕ ਬੜਾ ਟੁੱਟਿਆ ਖਿੰਡਿਆ, ਬੁਰੇ ਹਾਲਤ 'ਚ, ਨਸ਼ਿਆਂ ਡੁੱਬਿਆ, ਬੇਰੁਜ਼ਗਾਰੀ 'ਚ, ਕ੍ਰਾਈਮ ਨਾਲ ਭਰਿਆ ਸਟੇਟ ਸੀਗਾ ਜਦੋਂ ਉਹਨਾਂ ਨੇ ਉਸ ਸਟੇਟ ਦੀ ਕਮਾਂਡ ਸਾਂਭੀ ਹੈ। ਉਹ ਵੀ ਐਗਰੀਕਲਚਰ ਬੇਸਡ ਸਟੇਟ ਹੈ, ਜਿਵੇਂ ਕਿ ਆਪਾਂ ਪੰਜਾਬ ਹੈ। ਇਸ ਵਕਤ ਆਪਣੇ ਪੰਜਾਬ 'ਚ ਨਾ ਉਹੀ ਹਾਲਾਤ ਹੋਏ ਹੋਏ ਨੇ ਜੋ ਕਿਸੇ ਟਾਈਮ ਬਿਹਾਰ 'ਚ ਹੁੰਦੇ ਸੀਗੇ। ਇੱਥੇ ਬੇਰੁਜ਼ਗਾਰੀ ਹੋਈ ਹੈ, ਕ੍ਰਾਈਮ ਆਪਾਂ ਰੋਜ਼ ਦੇਖਦੇ ਹਾਂ, ਕਿਤੇ ਫਿਰੌਤੀ ਲਈ, ਕਿਤੇ ਕਿਤੇ ਕਤਲ ਹੋ ਰਹੇ ਨੇ, ਬੁਰਾ ਹਾਲ ਹੈ। ਤੇ ਕੋਈ ਆਪਣੀ ਇਕਨੋਮਿਕ ਕੰਡੀਸ਼ਨ ਵੀ ਪੰਜਾਬ ਦੀ ਇਸ ਵਕਤ ਬਹੁਤ ਥੱਲੇ ਜਾ ਚੁੱਕੀ ਹੈ। ਕਿਸੇ ਟਾਈਮ ਆਪਾਂ ਪੰਜਾਬ ਨੂੰ ਸਾਰੇ ਹਿੰਦੁਸਤਾਨ 'ਚ ਦੇਖਦੇ ਸੀਗੇ ਇੱਕ ਨਿਗਾਹ ਨਾਲ ਕਿ ਸਭ ਤੋਂ ਨੰਬਰ 1 ਸਟੇਟ ਹੈ। ਅੱਜ ਦੀ ਡੇਟ 'ਜੇ ਦੇਖਿਆ ਜਾਏ ਨਾ, ਤੇ ਤੁਸੀਂ ਆਪਾਂ ਦੇਖੋ ਸਾਰੇ IT ਦੀ ਬੜੇ ਫੋਨ ਤੇ ਇੰਟਰਨੈਟ ਚੈੱਕ ਕਰਦੇ ਹਾਂ, ਆਪਾਂ ਗੂਗਲ ਕਰਕੇ ਦੇਖ ਲਈਏ ਤੇ ਇਸ ਵਕਤ ਨਾ ਪੰਜਾਬ ਆਪਣਾ ਰਾਜ, ਬੜੇ ਦੁੱਖ ਨਾਲ ਕਹਿ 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 ਰਿਹਾ ਮੈਂ ਕਿ ਇਸ ਵਕਤ ਬਿਹਾਰ ਤੋਂ ਵੀ ਥੱਲੇ ਚੱਲ ਜਾ ਚੁੱਕਿਆ ਹੈਗਾ ਪ੍ਰੋਗਰੈਸ 'ਚ। ਜਿੱਥੇ ਕਿ ਸਾਰਾ ਹਿੰਦੁਸਤਾਨ 6-7% ਗਰੋਥ ਰੇਟ ਤੇ ਵੱਧ ਰਿਹਾ ਹੈ, ਬਿਹਾਰ ਰਾਜ ਇੱਕ ਇਸ ਵਕਤ ਡਬਲ ਡਿਜਿਟ ਤੇ ਗਰੋਥ ਕਰ ਰਿਹਾ, ਕੋਈ 13%, 14% ਕੋਈ ਇਸ ਤੇ ਗਰੋਥ ਹੋ ਰਹੀ ਹੈ। ਤਾਂ ਮੈਂ ਇਹ ਕਹਿਣਾ ਚਾਹੁੰਦਾ ਕਿ ਜਿਹੜਾ ਸਟੇਟ ਦਾ ਲੀਡਰ ਹੈ, ਜੇ ਉਹਦੀ ਨੀਤ ਤੇ ਨੀਤੀ ਦੋਨੋਂ ਚੰਗੀ ਹੈ ਤੇ ਕੋਈ ਸਟੇਟ ਨੂੰ ਨਾ ਅੱਗੇ ਵਧਣ ਤੋਂ ਰੋਕ ਨਹੀਂ ਸਕਦਾ। ਇਹ ਕਮੀ ਨਾ ਆਪਣੇ ਸਟੇਟ 'ਚ ਨਹੀਂ ਹੈ। ਆਪਣੇ ਦੇਖੋ ਜਿੰਨੇ ਵੀ ਯੂਥ ਹੈ ਆਪਣਾ ਪੰਜਾਬ ਦਾ, ਆਪਣੇ ਵੀਰ ਭਾਈ ਨੇ ਪੰਜਾਬ ਦੇ, ਇਹ ਬੜੇ ਪ੍ਰੋਗਰੈਸਿਵ ਨੇ। ਜਿੱਥੇ ਵੀ ਆਪਾਂ ਕਿਸੇ ਵੀ ਸਟੇਟ 'ਚ ਦੇਖ ਲਓ, ਪੰਜਾਬ 'ਚ ਨਿਕਲ ਕੇ ਜਾਂਦੇ, ਉੱਥੇ ਤਰੱਕੀ ਲਿਆਉਂਦੇ ਨੇ। ਕਿਸੇ ਵੀ ਦੇਖ ਲਓ, ਮੈਂ ਸਟੇਟ ਛੱਡੋ, ਸਟੇਟ ਤੋਂ ਆਪਣੇ ਦੇਸ਼ ਤੋਂ ਵੀ ਬਾਹਰ ਜਾਂਦੇ ਨੇ, ਕੈਨੇਡਾ ਚਲੇ ਗਏ, ਆਸਟ੍ਰੇਲੀਆ, ਅਮਰੀਕਾ, ਹੋਰ ਦੇਸ਼ਾਂ 'ਚ ਜਾਂਦੇ ਨੇ, ਉੱਥੇ ਜਾ ਕੇ ਤਰੱਕੀ ਲਿਆਉਂਦੇ ਨੇ। ਤੇ ਆਪਣੇ ਪੰਜਾਬ ਕਿਉਂ ਪਿੱਛੇ ਜਾ ਰਿਹਾ? ਗਲਤੀ ਆਪਣੇ ਲੋਕਾਂ ਦੀ ਨਹੀਂ ਹੈ ਪੰਜਾਬ ਦੇ, ਗਲਤੀ ਆਪਣੇ ਲੀਡਰਾਂ ਦੀ ਹੈ, ਜਿਨ੍ਹਾਂ ਦੀ ਨੀਅਤ ਤੇ ਨੀਤ ਠੀਕ ਨਹੀਂ ਹੈ ਪੰਜਾਬ ਕੰਨੀ। ਸੋ ਅਸੀਂ ਇੰਸਪੀਰੇਸ਼ਨ ਆਪਣੇ ਲੀਡਰ ਤੋਂ ਲੈਂਦੇ ਹਾਂ, ਸ਼੍ਰੀ ਨਿਤਿਸ਼ ਕੁਮਾਰ ਜੀ ਤੋਂ, ਜਿਨ੍ਹਾਂ ਦੀ ਨੀਤ ਤੇ ਨੀਅਤ ਦੋਨੋਂ ਪ੍ਰੋਗਰੈਸਿਵ ਹੈ। ਉਹਨਾਂ ਦੀ ਗੁੱਡ ਗਵਰਨੈਂਸ ਜਿਹੜੀ ਹੈ, ਉਹਨੂੰ ਗੁੱਡ ਗਵਰਨੈਂਸ ਦਾ ਐਗਜ਼ਾਮਪਲ ਲੈ ਕੇ ਤੇ ਚਾਹੁੰਦੇ ਹਾਂ ਕਿ ਦੇਖੋ, ਦਿਲ ਪੰਜਾਬੀ ਹੋਣ ਦੇ ਨਾਤੇ, ਪੰਜਾਬ 'ਚ ਜੰਮਪਲ ਹੋਣ ਦੇ ਨਾਤੇ ਇੱਕ ਖੁਆਇਸ਼ ਹੈ ਕਿ ਆਪਾਂ ਉਸੇ ਬੁਲੰਦੀ ਤੇ ਸਟੇਟ ਜਾਵੇ ਜਿੱਥੇ ਪਹਿਲਾਂ ਸੀਗਾ, ਇੱਕ ਨੰਬਰ ਸਟੇਟ ਹੋਵੇ ਦੇਸ਼ ਦਾ।
ਤੇ ਸਰ, ਬੈਨੀਪਾਲ ਦਾ ਕਹਿਣਾ ਹੈ ਕਿ ਸਟੇਟ ਪੂਰਾ ਆਪਣੇ ਆਪ ਦੇ ਵਿੱਚ ਆਪਾਂ ਕੁਛ ਕਰਾਂਗੇ ਜਾ ਕੇ ਫਿਰ ਹੋਊਗਾ, ਇਹ ਇਕੱਲਾ ਸਰਕਾਰਾਂ ਦੇ ਹੱਥ ਨਹੀਂ ਹੁੰਦਾ ਹੈ, ਇਹ ਆਪਣੇ ਹੱਥ ਵੱਸ ਵੀ ਹੁੰਦਾ ਹੈ। ਤੇ ਫਿਰ ਕੋਈ ਨਵੀਂ ਵੀਡੀਓ ਨਾਲ।